ਮਾਨ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਵੀ ਮਾਨ ਸਰਕਾਰ ਇਹਨਾਂ ਅਕਾਲੀਆਂ ਨਾਲੋਂ ਔਰ ਉਹਨਾਂ ਨਾਲੋਂ, ਦੋਨਾਂ ਨਾਲੋਂ ਕੁਛ ਹੱਦ ਤੱਕ ਚੰਗੀ ਰਹੀ ਹੈ। ਸਮਝੇ ਤੁਸੀਂ ਕੀ ਚੰਗੀ ਰਹੀ? ਇੱਕ ਤਾਂ ਉਹਨਾਂ ਨੇ ਜਿਹੜਾ ਬਿਜਲੀ ਦੇ ਬਿੱਲ ਮਾਫ ਕਰੇ ਨੇ, ਉਹਨਾਂ ਨੂੰ ਉਹਨਾਂ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ, ਕਿਉਂਕਿ ਕਿਸੇ ਜਿਹੜੇ ਗੁਣ ਨੇ ਉਹ ਦੱਸਣੇ ਚਾਹੀਦੇ ਨੇ। ਪਹਿਲਾ ਇਹਨਾਂ ਦਾ ਵੱਡਾ ਗੁਣ ਇਹ ਰਿਹਾ, ਪਹਿਲੇ ਦੋ ਸਾਲਾਂ 'ਚ ਤੁਸੀਂ ਅਕਾਲੀਆਂ ਦਾ ਇਤਿਹਾਸ ਪੜ੍ਹ ਲਓ, ਤੁਸੀਂ ਕਾਂਗਰਸ ਦਾ ਪੜ੍ਹ ਲਓ, ਪਹਿਲੇ ਦੋ ਸਾਲਾਂ 'ਚ ਕਿਸੇ ਨੇ ਇੱਕ ਨੌਕਰੀ ਨਹੀਂ ਦਿੱਤੀ। ਪਹਿਲੇ ਦੋ ਸਾਲਾਂ ਦੀ ਗੱਲ ਕਰਦਾ। ਇਹਨਾਂ ਨੇ ਭਾਵੇਂ ਬਾਹਰਲੀਆਂ ਸਟੇਟਾਂ ਵਾਲੀ ਜ਼ਿਆਦਾ ਲੈ ਗਏ, ਪਰ ਪਹਿਲੇ ਦੋ ਸਾਲਾਂ 'ਚ ਦਿੱਤੀਆਂ ਤਾਂ ਸਹੀ। ਵੀਹ ਤੀਹ ਹਜ਼ਾਰ ਜਿੰਨੇ, ਚਲੋ ਮੈਂ ਅੰਕੜੇ ਨਹੀਂ ਕਹਿੰਦਾ ਕਿਉਂ ਰੌਲਾ ਪਾ ਜਾਂਦਾ, ਵੀ ਦਿੱਤੀਆਂ ਸਹੀ, ਉਹ ਦੂਆਂ ਨਾਲ ਤਾਂ ਅੱਗੇ ਹੋ ਗਏ। ਬਿਜਲੀ ਦਾ ਉਹਨਾਂ ਨੂੰ ਸਾਰਿਆਂ ਨੂੰ, ਬਹੁਤ ਲੋਕਾਂ ਨੂੰ ਕਰਸਾਹ 'ਚ ਬੜੀ ਦਿੱਕਤ ਆਉਂਦੀ, ਇਹ ਉਹਨਾਂ ਦਾ ਚੰਗਾ ਕੰਮ ਹੈ। ਦੂਸਰਾ, ਜਿੰਨੇ ਐਮ ਐਲ ਏ ਹੋਏ ਨੇ, ਚਾਹੇ ਹੋਏ ਨੇ ਕਾਂਗਰਸ ਦੇ, ਚਾਹੇ ਹੋਏ ਨੇ ਅਕਾਲੀਆਂ ਦੇ, ਇਹ ਸਾਰੇ ਤਹਿਸੀਲਦਾਰ ਅਤੇ ਐਸ ਐਚ ਓ ਤੋਂ ਪੈਸੇ ਲੈਂਦੇ ਰਹੇ। ਤੁਹਾਨੂੰ ਸਾਰਿਆਂ ਨੂੰ ਪਤਾ, ਭਵਾਨੀਗੜ੍ਹ ਦੀ ਗੱਲ ਕਰ ਲੈਂਦੇ ਆਪਾਂ। ਤੁਹਾਡੇ ਸਾਹਮਣੇ ਇੱਥੇ ਤਹਿਸੀਲਦਾਰ ਫੜਿਆ ਗਿਆ ਪੈਸੇ ਲੈਂਦਾ, ਵਿਜੀਲੈਂਸ ਨੇ ਫੜ ਲਿਆ, ਪਰਚਾ ਹੋਇਆ। ਪਰਚੇ ਹੋਣ ਤੋਂ ਬਾਅਦ ਉਹ ਜਦੋਂ ਜ਼ਮਾਨਤ ਹੋਈ, ਉਹ ਕਹਿੰਦਾ ਇਸੇ ਕੁਰਸੀ ਤੇ ਬੈਠੂ। ਜਿਹੜਾ ਤਹਿਸੀਲਦਾਰ ਹੈ ਅਰੇ ਐਸ ਐਚ ਓ, ਉਹ ਹਲਕੇ ਦੇ ਐਮ ਐਲ ਏ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੱਗ ਸਕਦਾ। ਜੇ ਨੀਅਤ ਸਾਫ਼ ਹੁੰਦੀ ਤਾਂ ਕਹਿੰਦੇ ਵੀ ਸਰਦਾਰ ਜੀ ਅਸੀਂ ਤਾਂ ਪਹਿਲਾਂ ਤਾਂ ਤੈਨੂੰ ਲਾਉਣਾ ਹੀ ਨਹੀਂ, ਜੇ ਲਾਉਣ ਦੀ ਜ਼ਰੂਰਤ ਹੀ ਹੈ ਤਾਂ ਉਹਨੂੰ ਹੋਰ ਕੀ ਤਹਿਸੀਲਾਂ ਥੋੜੀਆਂ ਤੀਆਂ।
ਇਹ ਅਕਾਲੀਆਂ ਦੇ ਸਮੇਂ ਕਿ ਹੁਣ ਦੇ?
ਨਹੀਂ, ਇਹ ਮੈਂ ਤੁਸੀਂ ਆਪ ਪੜਤਾਲ ਕਰ ਲਿਓ, ਹੋਈ ਭਵਾਨੀਗੜ੍ਹ ਤੇ ਮੈਂ ਲਾਉਣੀ ਲੈਣਾ ਚਾਹੁੰਦਾ। ਉਹ ਕਿਉਂ ਸੀ? ਉਹ ਭਾਈ ਪੈਸੇ ਲੈਂਦੇ ਤੇ ਅਗਲਾ ਇਹਦੇ ਤੁਹਾਨੂੰ ਨਹੀਂ ਦਿੰਦਾ ਸੀ, ਅਗਲਾ ਇਹਦੇ ਤੁਹਾਨੂੰ ਨਹੀਂ ਦਿੰਦਾ ਸੀ। ਉਹ ਉਹ ਫਿਰ ਮੁੜ ਕੇ ਜਦ ਇੱਥੇ ਲਾ ਲਓ ਉਗਾਹ ਵਗੈਰਾ ਵੀ ਮੁਕਰਾ ਲਏ, ਫੜਾਇਆ ਉਹਨਾਂ ਵਾਲਾ ਵੀ ਇੱਥੇ ਦੀ ਸੀ ਬੰਦਾ। ਭਾਵ ਕੀ ਹੈ, ਜੇ ਹੁਣ ਉਹ ਤੋਂ ਕੀ ਉਹਦਾ ਸਟੇਜ ਗਿਆ ਲੋਕਾਂ ਨੂੰ ਸੰਦੇਸ਼ ਵੀ ਭਾਈ ਕੁੱਤੀ ਚੋਰਾਂ ਨਾਲ ਰਲੀ ਜੇ, ਤੁਸੀਂ ਫੜਾ ਕੇ ਕੀ ਕਰੋਗੇ? ਆ ਫੇਰ ਬੈਠਾ, ਉਹ ਫੇਰ ਲੈ ਰਹੇ। ਪਰ ਇਹ ਕੰਮ ਇਹਨਾਂ ਨੇ ਨਹੀਂ ਤੋਰਿਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਪਾਂ ਪਹੁੰਚੇ ਭਵਾਨੀਗੜ੍ਹ, ਇੱਥੇ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਦਫ਼ਤਰ ਦੇ ਵਿੱਚ ਪਹੁੰਚਾਂਗੇ ਤੇ ਬਾਪੂ ਜੀ ਨੇ ਇੱਥੇ, ਇਹਨਾਂ ਨਾਲ ਗੱਲਬਾਤ ਕਰਦੇ ਆਂ ਇਹਨਾਂ ਦੀ ਚੋਣ ਮੁਹਿੰਮ ਬਾਰੇ, ਇਹਨਾਂ ਦੇ ਚੋਣ ਏਜੰਡਿਆਂ ਬਾਰੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਭਾਈ।
ਕਿਵੇਂ ਚੱਲਦੀ ਹੈ ਚੋਣ ਮੁਹਿੰਮ?
ਸਾਡੀ ਚੋਣ ਮੁਹਿੰਮ ਪੂਰੇ ਜੋਰਾਂ ਸ਼ੋਰਾਂ ਤੇ ਹੈ।
ਕਿਹਦੇ ਨਾਲ ਚੱਲਦਾ ਮੁੱਖ ਮੁਕਾਬਲਾ?
ਦੇਖੋ, ਮੁਕਾਬਲੇ ਦੇ ਵਿੱਚ ਇੱਕ ਨੰਬਰ ਤੇ ਤਾਂ ਸਿਮਰਜੀਤ ਸਿੰਘ ਮਾਨ ਚੱਲ ਰਹੇ ਨੇ।
ਅੱਛਾ ਜੀ।
ਇਹ ਦੂਜੇ ਅਤੇ ਤੀਜੇ ਦੀ ਲੜਾਈ ਝਾੜੂ ਅਤੇ ਕਾਂਗਰਸ ਲੜ ਰਹੀ ਹੈ।
ਬੀਜੇਪੀ ਨਹੀਂ ਹੈਗੀ ਮੁਕਾਬਲੇ 'ਚ?
ਨਹੀਂ, ਬੀਜੇਪੀ ਯਾਰ ਜਿਹੜੇ ਅਕਾਲੀ ਦਲ ਨੇ, ਇਹ ਤਾਂ ਚੌਥੇ ਅਤੇ ਪੰਜਵੇਂ ਨੰਬਰ ਤੇ ਆਉਣ ਦੀ ਲੜਾਈ ਲੜ ਰਹੇ ਨੇ ਵੀ ਅਸੀਂ ਉਹ ਕਹਿੰਦਾ ਅਸੀਂ ਚੌਥੇ ਨੰਬਰ ਤੇ ਆ ਜੀ, ਉਹ ਕਹਿੰਦੇ ਅਸੀਂ ਪੰਜਵੇਂ ਤੇ ਆ ਜੀ। ਇਹਨਾਂ ਨੇ ਖੋਲੇ।
ਬੀਜੇਪੀ ਮਾਨ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਵੀ ਮਾਨ ਸਰਕਾਰ ਇਹਨਾਂ ਅਕਾਲੀਆਂ ਨਾਲੋਂ ਔਰ ਉਹਨਾਂ ਨਾਲੋਂ, ਦੋਨਾਂ ਨਾਲੋਂ ਕੁਛ ਹੱਦ ਤੱਕ ਚੰਗੀ ਰਹੀ ਹੈ। ਸਮਝੇ ਤੁਸੀਂ ਕੀ ਚੰਗੀ ਰਹੀ? ਇੱਕ ਤਾਂ ਉਹਨਾਂ ਨੇ ਜਿਹੜਾ ਬਿਜਲੀ ਦੇ ਬਿੱਲ ਮਾਫ ਕਰੇ ਨੇ, ਉਹਨਾਂ ਨੂੰ ਉਹਨਾਂ ਤੋਂ ਲੋਕਾਂ ਨੂੰ ਕਾਫੀ ਰਾਹਤ ਮਿਲੀ ਹੈ, ਕਿਉਂਕਿ ਕਿਸੇ ਜਿਹੜੇ ਗੁਣ ਨੇ ਉਹ ਦੱਸਣੇ ਚਾਹੀਦੇ ਨੇ। ਪਹਿਲਾ ਇਹਨਾਂ ਦਾ ਵੱਡਾ ਗੁਣ ਇਹ ਰਿਹਾ। ਦੂਸਰਾ ਗੁਣ ਉਹਨਾਂ ਦਾ ਜਿਹੜਾ ਹੈਗਾ, ਪਹਿਲੇ ਦੋ ਸਾਲਾਂ 'ਚ ਤੁਸੀਂ ਅਕਾਲੀਆਂ ਦਾ ਇਤਿਹਾਸ ਪੜ੍ਹ ਲਓ, ਤੁਸੀਂ ਕਾਂਗਰਸ ਦਾ ਪੜ੍ਹ ਲਓ, ਪਹਿਲੇ ਦੋ ਸਾਲਾਂ 'ਚ ਕਿਸੇ ਨੇ ਇੱਕ ਨੌਕਰੀ ਨਹੀਂ ਦਿੱਤੀ। ਪਹਿਲੇ ਦੋ ਸਾਲਾਂ ਦੀ ਗੱਲ ਕਰਦਾ। ਇਹਨਾਂ ਨੇ ਭਾਵੇਂ ਬਾਹਰਲੀਆਂ ਸਟੇਟਾਂ ਵਾਲੀ ਜ਼ਿਆਦਾ ਲੈ ਗਏ, ਪਰ ਪਹਿਲੇ ਦੋ ਸਾਲਾਂ 'ਚ ਦਿੱਤੀਆਂ ਤਾਂ ਸਹੀ, ਵੀਹ ਤੀਹ ਹਜ਼ਾਰ ਜਿੰਨੇ, ਚਲੋ ਮੈਂ ਅੰਕੜੇ ਨਹੀਂ ਕਹਿੰਦਾ ਕਿਉਂ ਰੌਲਾ ਪਾ ਜਾਂਦਾ, ਵੀ ਦਿੱਤੀਆਂ ਸਹੀ, ਉਹ ਦੂਆਂ ਨਾਲ ਤਾਂ ਅੱਗੇ ਹੋ ਗਏ। ਬਿਜਲੀ ਦਾ ਉਹਨਾਂ ਨੂੰ ਸਾਰਿਆਂ ਨੂੰ, ਬਹੁਤ ਲੋਕਾਂ ਨੂੰ ਕਰਸਾਹ 'ਚ ਬੜੀ ਦਿੱਕਤ ਆਉਂਦੀ, ਇਹ ਉਹਨਾਂ ਦਾ ਚੰਗਾ ਕੰਮ ਹੈ। ਦੂਸਰਾ, ਜਿੰਨੇ ਐਮ ਐਲ ਏ ਹੋਏ ਨੇ, ਚਾਹੇ ਹੋਏ ਨੇ ਕਾਂਗਰਸ ਦੇ, ਚਾਹੇ ਹੋਏ ਨੇ ਅਕਾਲੀਆਂ ਦੇ, ਇਹ ਸਾਰੇ ਤਹਿਸੀਲਦਾਰ ਅਤੇ ਐਸ ਐਚ ਓ ਤੋਂ ਪੈਸੇ ਲੈਂਦੇ ਰਹੇ। ਤੁਹਾਨੂੰ ਸਾਰਿਆਂ ਨੂੰ ਪਤਾ, ਭਵਾਨੀਗੜ੍ਹ ਦੀ ਗੱਲ ਕਰ ਲੈਂਦੇ ਆਪਾਂ। ਤੁਹਾਡੇ ਸਾਹਮਣੇ ਇੱਥੇ ਤਹਿਸੀਲਦਾਰ ਫੜਿਆ ਗਿਆ ਪੈਸੇ ਲੈਂਦਾ, ਵਿਜੀਲੈਂਸ ਨੇ ਫੜ ਲਿਆ, ਪਰਚਾ ਹੋਇਆ। ਪਰਚੇ ਹੋਣ ਤੋਂ ਬਾਅਦ ਉਹ ਜਦੋਂ ਜ਼ਮਾਨਤ ਹੋਈ, ਉਹ ਕਹਿੰਦਾ ਇਸੇ ਕੁਰਸੀ ਤੇ ਬੈਠੂ। ਜਿਹੜਾ ਤਹਿਸੀਲਦਾਰ ਹੈ ਅਰੇ ਐਸ ਐਚ ਓ, ਉਹ ਹਲਕੇ ਦੇ ਐਮ ਐਲ ਏ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੱਗ ਸਕਦਾ। ਜੇ ਨੀਅਤ ਸਾਫ਼ ਹੁੰਦੀ ਤਾਂ ਕਹਿੰਦੇ ਵੀ ਸਰਦਾਰ ਜੀ, ਅਸੀਂ ਤਾਂ ਪਹਿਲਾਂ ਤਾਂ ਤੈਨੂੰ ਲਾਉਣਾ ਹੀ ਨਹੀਂ, ਜੇ ਲਾਉਣ ਦੀ ਜ਼ਰੂਰਤ ਹੀ ਹੈ ਤਾਂ ਉਹਨੂੰ ਹੋਰ ਕੀ ਤਹਿਸੀਲਾਂ ਥੋੜੀਆਂ ਤੀਆਂ।
ਇਹ ਅਕਾਲੀਆਂ ਦੇ ਸਮੇਂ ਕਿ ਹੁਣ ਦੇ?
ਨਹੀਂ, ਇਹ ਮੈਂ ਤੁਸੀਂ ਆਪ ਪੜਤਾਲ ਕਰ ਲਿਓ, ਹੋਈ ਭਵਾਨੀਗੜ੍ਹ ਤੇ ਮੈਂ ਲਾਉਣੀ ਲੈਣਾ ਚਾਹੁੰਦਾ। ਉਹ ਕਿਉਂ ਸੀ? ਉਹ ਭਾਈ ਪੈਸੇ ਲੈਂਦੇ ਤੇ ਅਗਲਾ ਇਹਦੇ ਤੁਹਾਨੂੰ ਨਹੀਂ ਦਿੰਦਾ ਸੀ। ਉਹ ਉਹ ਫਿਰ ਮੁੜ ਕੇ ਜਦ ਇੱਥੇ ਲਾ ਲਓ, ਉਗਾਹ ਵਗੈਰਾ ਵੀ ਕਰਾ ਲਏ, ਫੜਾਉਣ ਵਾਲਾ ਵੀ ਇੱਥੇ ਦੀ ਸੀ ਬੰਦਾ। ਭਾਵ ਕੀ ਹੈ, ਜੇ ਹੁਣ ਉਹ ਤੋਂ ਕੀ ਉਹਦਾ ਸਟੇਜ ਗਿਆ ਲੋਕਾਂ ਨੂੰ ਸੰਦੇਸ਼ ਵੀ ਭਾਈ ਕੁੱਤੀ ਚੋਰਾਂ ਨਾਲ ਰਲੀ ਜੇ, ਤੁਸੀਂ ਫੜਾ ਕੇ ਕੀ ਕਰੋਗੇ? ਆ ਫੇਰ ਬੈਠਾ, ਉਹ ਫੇਰ ਲੈ ਰਹੇ। ਪਰ ਇਹ ਕੰਮ ਇਹਨਾਂ ਨੇ ਨਹੀਂ ਤੋਰਿਆ। ਇਹ ਮੈਂ ਤੀਜਾ ਗੁਣ ਦੱਸ ਰਿਹਾ ਉਹਨਾਂ ਦਾ। ਪਹਿਲਾ ਗੁਣ ਬਿਜਲੀ ਦਾ, ਦੂਜਾ ਗੁਣ ਉਹਨਾਂ ਨੇ ਨੌਕਰੀ ਵੀ ਦਿੱਤੀਆਂ ਨੇ, ਤੀਜਾ ਗੁਣ ਪਤਾ ਨਹੀਂ ਤਾਂ ਉਹਨਾਂ ਨੂੰ ਤਜਰਬਾ ਨਹੀਂ ਇਸ ਗੱਲ ਦਾ।
ਉਹ ਉਹਨਾਂ ਨੂੰ ਮਹੀਨਾ ਨਹੀਂ ਜਾ ਰਿਹਾ।
ਉਹ ਉਹਨਾਂ ਨੇ ਨਾ ਤਹਿਸੀਲਦਾਰ ਤੋਂ ਨਾ ਐਸਐਚਓ ਤੋਂ ਅਜੇ ਮਹੀਨਾ ਨਹੀਂ ਬੰਨਿਆ। ਇਹ ਮੈਂ ਉਹਨਾਂ ਦੀ ਤਾਰੀਫ ਕਰਦਾ।
ਤੁਸੀਂ ਸਮਾਂ ਕੱਢਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਈ।